Audio Jungle. Audio Jungle.
ਧੰਨ ਧੰਨ ਬਾਬਾ ਉਤਮ ਦਾਸ ਜੀ ਦੇ ਪਵਿੱਤਰ ਅਸਥਾਨ ਸਰਾਭਾ ਮੰਡੀ ਵਿਖੇ ਰਾਮ ਲੁਹਾਇਆ ਵੱਲੋਂ ਆਪਣੇ ਵਿਆਹ ਦੀ ਪੰਜਾਹਵੇਂ ਵਰ੍ਹੇਗੰਢ ਦੀ ਖੁਸ਼ੀ ਦੇ ਵਿੱਚ ਸ੍ਰੀ ਸੁਖਮਨੀ ਸਾਹਿਬ ਦੇ ਪਾਠ ਰਖਾਏ ਗਏ। ਭੋਗ ਪੈਣ ਉਪਰੰਤ ਕੀਰਤਨੀ ਜਥੇ ਨੇ ਸੰਗਤਾਂ ਨੂੰ ਕੀਰਤਨ ਕੀਤਾ। ਇਸ ਮੌਕੇ ਚਰਨ ਸਿੰਘ ਚੰਨੀ, ਪਾਰਲੀਮੈਂਟ ਜਲੰਧਰ, ਚੌਧਰੀ ਤਰਲੋਚਨ ਸਿੰਘ ਸੋਹਣ, ਸਾਬਕਾ ਵਿਧਾਇਕ ਬੰਗਾ, ਬਲਵਿੰਦਰ ਸਿੰਘ ਚੌਹਾਨ, ਦੇਸ ਰਾਜ ਮੱਲ, ਮੱਖਣ ਸਿੰਘ ਸਰਪੰਚ ਦੁਸਾਂਝ ਕਲਾਂ, ਬਲਵਿੰਦਰ ਸਿੰਘ ਦੁਸਾਂਝ ਤੇ ਇਲਾਕੇ ਦੀਆਂ ਵਿਸ਼ੇਸ਼ ਸ਼ਖਸੀਅਤਾਂ ਸਨ। ਕੈਮਰਾਮੈਨ ਅਜੇ ਸਿੰਘ ਨਾਲ ਮਨਪ੍ਰੀਤ ਦੀ ਮਜਾਰਾ ਦੀ ਰਿਪੋਰਟ।
ਇੱਧਰ ਆਣਾ ਯਾਰ ਹਰ
ਸਾਹਿਬ ਜੀ ਦੀ ਹਾਜ਼ਰੀ 'ਚ ਗੁਰੂ ਸਾਹਿਬ ਦੀ ਨਿੱਘੀ ਗੋਦ ਦਾ ਆਨੰਦ ਮਨਾ ਰਹੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਧੰਨਵਾਦੀ ਹਾਂ ਰਾਮ ਲੁਹਾਇਆ ਜੀ ਤੇ ਇਹਨਾਂ ਦੇ ਪਰਿਵਾਰ ਦਾ, ਜਿਨ੍ਹਾਂ ਨੇ ਸੁੱਖ ਸ਼ਾਂਤੀ ਲਈ ਸਾਰੇ ਪਿੰਡ ਦੀ ਸੁੱਖ ਮੰਗੀ ਹੈ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਪਾਠ ਕਰਾਏ। ਬਹੁਤ ਹੀ ਵੱਡੇ ਗਿਆਨੀ ਸੰਤ ਬਾਬਾ ਜੀ ਨੇ ਕੀਰਤਨ ਕੀਤਾ, ਤੁਹਾਨੂੰ ਨਿਹਾਲ ਕੀਤਾ ਸਾਰਿਆਂ ਨੂੰ। ਮੈਂ ਉਹਨਾਂ ਦਾ ਵੀ ਬੜਾ ਧੰਨਵਾਦੀ ਹਾਂ ਤੇ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਪਿਛਲੇ ਚੋਣਾਂ 'ਚ ਤੁਸੀਂ ਮੈਨੂੰ ਵੋਟਾਂ ਪਾ ਕੇ ਇੱਕ ਵੱਡੀ ਜਿੱਤ ਪ੍ਰਾਪਤ ਕੀਤੀ ਹੈ, ਉਹਦੇ ਲਈ ਵੀ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਦਿੰਦਾ ਤੇ ਕਰਦੇ ਰਹਿਣ। ਬਹੁਤ ਹੀ ਵਧੀਆ ਇਨਸਾਨ ਹੈ, ਸਮਾਜ ਦੀ ਸੇਵਾ ਕਰਦੇ ਹੈ। ਅੱਜ ਵੀ ਖੁਸ਼ੀ ਚਾਹੇ ਇਹਨਾਂ ਦੇ ਵਿਆਹ ਦੀ ਹੈ, ਪਰ ਇਹ ਸੁੱਖ ਪਿੰਡ ਦੀ ਮੰਗ ਰਹੇ ਹੈ ਕਿ ਪਿੰਡ ਵਾਸਤੇ ਇਹਨਾਂ ਨੇ ਸੁੱਖ ਸ਼ਾਂਤੀ ਵਾਸਤੇ ਇੱਥੇ ਪਾਠ ਕਰਾ ਕੇ ਅਰਦਾਸ ਕੀਤੀ ਹੈ। ਸੋ ਮੈਂ ਤੁਹਾਡਾ ਸਾਰਿਆਂ ਦਾ ਇੱਕ ਵਾਰ ਬਹੁਤ ਬਹੁਤ ਧੰਨਵਾਦ ਕਰਦਾ ਤੇ ਇਹਨਾਂ ਦਾ ਵੀ ਧੰਨਵਾਦ ਕਰਦਾ ਤੇ ਬਹੁਤ ਬਹੁਤ ਸ਼ੁਭ ਕਾਮਨਾਵਾਂ ਦਿੰਦਾ। ਗੁਰੂ ਸਾਹਿਬ ਕਿਰਪਾ ਕਰਨ, ਇਹਨਾਂ ਤੇ ਆਸ਼ੀਰਵਾਦ ਬਣਾਈ ਰੱਖਣ। ਸਾਰੀਆਂ ਸੰਗਤਾਂ ਦਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੁਗੋ ਜੁਗ ਅਟਲ
ਗੁਰੂ ਗ੍ਰੰਥ ਸਾਹਿਬ ਦੀ ਪਾਵਨ ਹਜ਼ੂਰੀ ਵਿੱਚ ਬੈਠੀ ਹੋਈ ਸਾਧ ਸੰਗਤ ਦੇ ਰੂਪ ਵਿੱਚ ਨਗਰ ਨਿਵਾਸੀ, ਮੇਰੇ ਨੇੜਿਓਂ ਦੂਰੋਂ ਆਏ ਹੋਏ ਰਿਸ਼ਤੇਦਾਰ, ਮਿੱਤਰ, ਸੱਜਣ ਔਰ ਸਾਡੇ ਕਾਂਗਰਸੀ ਲੀਡਰ ਦਰਜਾ ਬਦਰਜਾ ਔਰ ਸੋ ਚੰਨੀ ਸਾਹਿਬ ਜੀ, ਚਰਨਜੀਤ ਚੰਨੀ ਜੀ ਔਰ ਉਹਨਾਂ ਦੇ ਸਾਹਿਬਜ਼ਾਦੇ ਨਵਜੋਤ ਜੀ, ਜੋ ਕਿ ਸਾਡੇ ਵਿੱਚ ਕਾਫੀ ਚਿਰ ਵਿਚਰੇ ਆ। ਅਸੀਂ ਇਹਨਾਂ ਦੇ ਨਾਲ ਪਿੰਡਾਂ ਦੇ ਵਿੱਚ ਘੁੰਮਦੇ ਰਹੇ ਹਾਂ। ਸੋ ਮੈਂ ਇਹਨਾਂ ਸਾਰਿਆਂ ਦਾ ਆਇਆਂ ਹੁੰਦਾ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਆਪਣੇ ਬਹੁਤ ਹੀ ਰੁਝੇਵਿਆਂ ਵਿੱਚੋਂ ਔਰ ਇੱਕ ਹਲਕੇ ਜਿਹੇ ਸੁਨੇਹੇ ਤੇ ਸਾਡੇ ਪਿੰਡ ਵਿੱਚ ਆਉਣ ਦੇ ਆਏ ਆ। ਔਰ ਚੰਨੀ ਸਾਹਿਬ ਦਾ ਤਾਂ ਕੀ ਹੈ ਨਾ ਕਿ ਇਸ ਵੇਲੇ ਦਸ ਤਰੀਕ ਦੀ ਇਲੈਕਸ਼ਨ ਆ, ਬਹੁਤ ਇਹਨਾਂ ਦੇ ਸਿਰ ਤੇ ਜ਼ਿੰਮੇਵਾਰੀ ਹੈ, ਜੋ ਬਹੁਤ ਹੀ ਮੁੱਖ ਮੰਤਰੀ ਅੱਜ ਸਾਡੇ ਪਿੰਡ ਪਹਿਲੀ ਵਾਰੀ ਪਹੁੰਚੇ ਆ ਔਰ ਇਹਨਾਂ ਆਇਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਉਸ ਵੇਲੇ ਇਹ ਗੱਲ ਚੱਲੀ ਸੀ ਜਦ ਇਹ ਜ- ਸਾਹਿਬ ਮੰਤਰੀ ਬਣੇ ਆ ਕਿ ਅਸੀਂ ਜੋ ਜਲੰਧਰ ਦੇ ਵਿੱਚ ਆਏ ਆ, ਕ੍ਰਿਸ਼ਨ ਤੁਸੀਂ ਬਣੋ, ਮੈਂ ਸੁਦਾਮਾ ਬਣ ਕੇ ਆਇਆ, ਤੁਸੀਂ ਮੇਰਾ।
ਓ ਨਿਹਾਲ।